ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ, ਆਪ ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰੂ ਮਹਾਰਾਜ ਜੀ ਦੇ ਹਜ਼ੂਰ ਸਜ ਰਹੇ ਦੀਵਾਨ ਅੰਦਰ ਸਤਿਗੁਰੂ ਸਾਹਿਬਾਂ ਦੇ ਦਰਸ਼ਨ ਦੀਦਾਰ ਕਰਕੇ, ਅੰਮ੍ਰਿਤ ਬਾਣੀ ਕੀਰਤਨ ਸਰਵਣ ਕਰਕੇ ਆਪਣੇ ਜੀਵਨ ਦਾ ਮਹਾਨ ਲਾਹਾ ਪ੍ਰਾਪਤ ਕੀਤਾ, ਆਨੰਦ ਮਾਣਿਆ। ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਸ੍ਰੀ ਸੁਖਮਨੀ ਸਾਹਿਬ ਬਾਣੀ ਦੀ ਕਥਾ ਆਪ ਜੀ ਪਿਛਲੇ ਸਮੇਂ ਤੋਂ ਸਰਵਣ ਕਰ ਰਹੇ ਹੋ। ਸਤਿਗੁਰੂ ਮਹਾਰਾਜ ਜੀ ਨੇ ਸਾਡੇ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਸ੍ਰੀ ਸੁਖਮਨੀ ਸਾਹਿਬ ਬਾਣੀ ਉਚਾਰਨ ਕੀਤੀ ਹੈ 24 ਅਸ਼ਟਪਦੀਆਂ ਦੇ ਅੰਦਰ। ਪਹਿਲੀ ਅਸ਼ਟਪਦੀ ਅੰਦਰ ਸਤਿਗੁਰਾਂ ਨੇ ਪਰਮੇਸ਼ਰ ਦੇ ਨਾਮ ਦੀ ਵਡਿਆਈ ਕੀਤੀ ਹੈ। ਦੂਸਰੀ ਅਸ਼ਟਪਦੀ ਅੰਦਰ ਵਾਹਿਗੁਰੂ ਦਾ ਨਾਮ ਕਿੱਥੇ ਕਿੱਥੇ ਜੀਵ ਦੀ ਸਹਾਇਤਾ ਕਰਦਾ ਹੈ। ਇਸੇ ਤਰ੍ਹਾਂ ਹੀ ਤੀਸਰੀ ਅਸ਼ਟਪਦੀ ਅੰਦਰ ਮਹਾਰਾਜ ਜੀ ਨੇ ਬਚਨ ਕੀਤੇ, ਪਰਮਾਤਮਾ ਦੇ ਨਾਮ ਦੇ ਬਰਾਬਰ ਕੋਈ ਵੀ ਜਾਪ, ਤਾਪ, ਸੰਜਮ, ਜਗ ਆਦਿਕ ਜਿੰਨੇ ਵੀ ਸਾਧਨ ਆਖੇ ਜਾਂਦੇ ਹਨ, ਕੋਈ ਵੀ ਪੁੱਜ ਨਹੀਂ ਸਕਦਾ। ਸਤਿਗੁਰੂ ਮਹਾਰਾਜ ਜੀ ਨੇ ਚੌਥੀ ਅਸ਼ਟਪਦੀ ਅੰਦਰ ਜੀਵ ਨੂੰ ਸਿੱਖਿਆ ਦਿੱਤੀ ਹੈ ਕਿ ਭਾਈ, ਤੂੰ ਪਰਮਾਤਮਾ ਦੇ ਗੁਣ ਚੇਤੇ ਕਰ, ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਪੰਜਵੀਂ ਅਸ਼ਟਪਦੀ ਅੰਦਰ ਮਹਾਰਾਜ ਜੀ ਨੇ ਸਾਨੂੰ ਉਪਦੇਸ਼ ਦਿੱਤਾ ਕਿ ਵਾਹਿਗੁਰੂ ਜਿਸ ਨੇ ਸਾਨੂੰ ਸਾਰਾ ਜੀਵਨ ਬਖਸ਼ਿਆ ਹੈ, ਉਸ ਦੇ ਤਾਈਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕਰਕੇ ਭੇਟਾ ਕਰ। ਜਿਸ ਪਰਮਾਤਮਾ ਨੇ ਤੈਨੂੰ ਸਵਾਸ ਬਖਸ਼ੇ ਨੇ, ਆਪਣੇ ਪੂਰੇ ਦਿਨ ਦੇ ਵਿੱਚ ਘੱਟੋ ਘੱਟ 2 ਘੰਟੇ 24 ਮਿੰਟ ਪਰਮਾਤਮਾ ਦੀ ਬੰਦਗੀ ਵਾਸਤੇ ਦਸਵੰਧ ਕੱਢਣਾ ਕਰ। ਜੇ ਤੂੰ 10 ਇੰਦਰੀਆਂ ਨੂੰ ਪ੍ਰਾਪਤ ਕਰਕੇ ਜਿਹੜਾ ਮਨ ਹੈ ਪਰਮਾਤਮਾ ਨੂੰ ਨਾ ਭੇਟਾ ਕੀਤਾ, ਤੇ ਅੰਤ ਦੇ ਸਮੇਂ ਪਛਤਾਉਣਾ ਪਵੇਗਾ। ਸੋ ਗੁਰੂ ਮਹਾਰਾਜ ਜੀ ਨੇ ਸਾਡੇ ਤਾਈਂ, ਜਿਸ ਵਾਹਿਗੁਰੂ ਨੇ ਸਾਨੂੰ ਬੇਅੰਤ ਦਾਤਾਂ ਬਖਸ਼ੀਆਂ ਨੇ, ਉਸ ਪਰਮਾਤਮਾ ਦਾ ਹਰ ਸਮੇਂ ਸ਼ੁਕਰਾਨਾ ਕਰਨਾ ਚਾਹੀਦਾ ਹੈ। ਛੇਵੀਂ ਅਸ਼ਟਪਦੀ ਅੰਦਰ ਉਪਦੇਸ਼ ਬਖਸ਼ਿਆ, ਜਿਹ ਪ੍ਰਸਾਦ ਸੱਤੀ ਹੀ ਅੰਮ੍ਰਿਤ ਖਾਹੀ, ਤਿਸ ਠਾਕੁਰ ਕੋ ਰਖ ਮਨ ਮਾਹੀ। ਸੱਤਵੀਂ ਅਸ਼ਟਪਦੀ ਅੰਦਰ ਸਾਧੂ ਮਹਾਂਪੁਰਖਾਂ ਦੇ ਲੱਖਣ ਕੀਤੇ ਹਨ। ਅੱਠਵੀਂ ਅਸ਼ਟਪਦੀ ਅੰਦਰ ਸਤਿਗੁਰੂ ਮਹਾਰਾਜ ਜੀ ਨੇ ਸਾਧ ਸੰਗਤ ਬ੍ਰਹਮ ਗਿਆਨੀ ਦੇ ਲੱਖਣ ਕੀਤੇ ਹਨ। ਇਸ ਤਰ੍ਹਾਂ 24 ਅਸ਼ਟਪਦੀਆਂ ਸਤਿਗੁਰੂ ਮਹਾਰਾਜ ਜੀ ਨੇ ਉਚਾਰਨ ਕੀਤੀਆਂ ਨੇ। 24ਵੀਂ ਅਸ਼ਟਪਦੀ ਅੰਦਰ ਕਿ ਹੇ ਭਾਈ, ਪੂਰੇ ਸਤਿਗੁਰਾਂ ਦਾ ਉਪਦੇਸ਼ ਸੁਣਨਾ ਕਰ। ਆਪਣੇ ਹਿਰਦੇ ਵਿੱਚ ਜੇ ਤੂੰ ਪੂਰੇ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਕਰਨਾ ਚਾਹੁੰਦਾ, ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਸਾਸ ਸਾਸ ਸਿਮਰਹੁ ਗੋਬਿੰਦ। ਸਾਧ ਸੰਗਤ, ਅਸੀਂ 24ਵੀਂ ਅਸ਼ਟਪਦੀ ਦੇ ਚਾਰ ਪਦਿਆਂ ਤੱਕ ਜੋ ਕਥਾ ਹੈ ਸਰਵਣ ਕਰ ਚੁੱਕੇ ਹਾਂ। ਅੱਜ ਸਤਿਗੁਰੂ ਜੀ ਸਾਨੂੰ ਇਸ ਬਾਣੀ ਦਾ ਮਹੱਤਵ ਦੱਸਦੇ ਨੇ। ਇਸ ਬਾਣੀ ਦੇ ਪੜ੍ਹਨ ਕਰਕੇ ਕੀ ਕੀ ਫਲ ਪ੍ਰਾਪਤ ਹੁੰਦੇ ਨੇ, ਅੱਗੇ ਮਹਾਰਾਜ ਜੀ ਸਾਨੂੰ ਦੱਸਦੇ ਨੇ। ਸਭ ਸੰਗਤਾਂ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਨਾਲ ਜੁੜੀਏ। ਸਭ ਸੰਗਤਾਂ ਰਸਨਾ ਪਵਿੱਤਰ ਕਰੋ, ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਭ ਕੀ ਉਸਤਤ ਕਰਹੁ ਸੰਤ ਮੀਤ। ਹੇ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਸੰਤ ਜਨੋ, ਮੇਰੇ ਮਿੱਤਰੋ, ਪ੍ਰਭੂ ਪਰਮਾਤਮਾ ਦੀ ਉਸਤਤ ਵਡਿਆਈ ਕਰਨਾ ਕਰੋ। ਉਸਤਤ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ, ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੇਹਿ। ਉਸ ਵਾਹਿਗੁਰੂ ਪਰਮਾਤਮਾ ਦੇ ਗੁਣ ਗਾਉਣਾ ਕਰ, ਵਡਿਆਈ ਕਰ। ਸਾਵਧਾਨ ਇਕਾਗਰ ਚੀਤ। ਪਰਮਾਤਮਾ ਦੇ ਗੁਣ ਕਿਵੇਂ ਗਾਉਣੇ ਹਨ? ਸਾਵਧਾਨ ਹੋ ਕਰਕੇ, ਇਕਾਗਰ ਚਿੱਤ ਕਰਕੇ। ਕਿਉਂਕਿ ਸਾਧ ਸੰਗਤ, ਜਿੰਨਾ ਸਮਾਂ ਅਸੀਂ ਸਾਵਧਾਨ ਨਹੀਂ ਹੋਵਾਂਗੇ, ਇਕਾਗਰ ਚਿੱਤ ਨਹੀਂ ਹੋਵਾਂਗੇ, ਸਾਨੂੰ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਪ੍ਰਾਪਤ ਨਹੀਂ ਹੋਵੇਗੀ, ਪਰਮਾਤਮਾ ਦੇ ਸਰੂਪ ਦਾ ਗਿਆਨ ਨਹੀਂ ਮਿਲੇਗਾ। ਦੁਨੀਆ ਦੇ ਅੰਦਰ ਕੋਈ ਵੀ ਅਸੀਂ ਕਾਰਜ ਕਰਨਾ ਹੋਵੇ, ਉਸ ਵਾਸਤੇ ਸਾਵਧਾਨੀ ਜ਼ਰੂਰੀ ਹੈ।
ਜਿਵੇਂ ਅਸੀਂ ਕਿਸੇ ਗੱਡੀ ਤੇ ਦੂਰ ਕਿਸੇ ਸ਼ਹਿਰ ਜਾਂਦੇ ਹਾਂ, ਉਸ ਗੱਡੀ ਨੂੰ ਚਲਾਉਣ ਵਾਲਾ ਜਿਹੜਾ ਡਰਾਈਵਰ ਹੈ ਉਸ ਨੂੰ ਬੜੀ ਸਾਵਧਾਨੀ ਵਰਤਣੀ ਪੈਂਦੀ। ਸਤਿਗੁਰੂ ਮਹਾਰਾਜ ਕਹਿੰਦੇ, ਇਸ ਤਰ੍ਹਾਂ ਹੀ ਜੇ ਤੂੰ ਪਰਮਾਤਮਾ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਸਾਵਧਾਨ ਹੋ ਕਰਕੇ ਇਕਾਗਰ ਚਿੱਤ ਹੋ ਕੇ। ਸਾਵਧਾਨ ਤੋਂ ਭਾਵ ਮਨ ਦੇ ਵਿੱਚ ਕਿਸ ਤਰ੍ਹਾਂ ਦੀ ਵਾਸ਼ਨਾ ਰੱਖਣੀ ਹੈ, ਕਿਸ ਤਰ੍ਹਾਂ ਦੀ ਮੰਗ ਰੱਖਣੀ ਹੈ। ਇਹ ਨਹੀਂ ਕਿ ਮਨ ਕਿਤੇ ਹੋਰ ਫਿਰਦਾ ਹੋਵੇ ਤੇ ਅਸੀਂ ਸਰੀਰ ਕਰਕੇ, ਰਸਨਾ ਕਰਕੇ ਗੁਰੂ ਕੋਲ ਬੈਠੇ ਹਾਂ, ਬਾਣੀ ਪੜ੍ਹੀ ਜਾਂਦੇ। ਵੈਸੇ ਬਾਣੀ ਸਾਨੂੰ ਸਾਵਧਾਨਤਾ ਬਖਸ਼ਦੀ ਹੈ। ਇੱਕ ਸਮੇਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਸ ਇੱਕ ਸਿੱਖ ਨੇ ਬੇਨਤੀ ਕੀਤੀ, ਸਤਿਗੁਰੂ ਜੀਓ, ਮੇਰਾ ਮਨ ਨਹੀਂ ਟਿਕਦਾ। ਮਹਾਰਾਜ ਕਹਿਣ ਲੱਗੇ, ਭਾਈ ਤੂੰ ਧੰਨ ਹੈ। ਇੰਨਾ ਬਚਨ ਕੀਤਾ। ਉਸ ਗੁਰਸਿੱਖ ਨੇ ਸੋਚਿਆ, ਗੁਰੂ ਮਹਾਰਾਜ ਜੀ ਨੇ ਮੇਰੀ ਬੇਨਤੀ ਨੂੰ ਧਿਆਨ ਨਾਲ ਹੀ ਸੁਣਿਆ। ਫਿਰ ਦੂਸਰੀ ਵਾਰ ਗੁਰੂ ਮਹਾਰਾਜ ਜੀ ਦੇ ਕੋਲ ਆ ਕਰਕੇ ਬੇਨਤੀ ਕਰਨ ਲੱਗਿਆ, ਸਤਿਗੁਰੂ ਮਹਾਰਾਜ ਜੀ, ਮੇਰਾ ਮਨ ਨਹੀਂ ਟਿਕਦਾ, ਕੋਈ ਹੱਲ ਦੱਸੋ। ਸਤਿਗੁਰੂ ਕਹਿੰਦੇ, ਭਾਈ ਤੇਰਾ ਪਰਿਵਾਰ ਧੰਨ ਹੈ। ਇਸ ਤਰ੍ਹਾਂ ਕਹਿ ਕਰਕੇ ਮਹਾਰਾਜ ਜੀ ਹੋਰ ਗੁਰਸਿੱਖਾਂ ਦੇ ਨਾਲ ਬਚਨ ਬਿਲਾਸ ਕਰਨ ਲੱਗ ਪਏ। ਇਸ ਗੁਰਸਿੱਖ ਨੇ ਸੋਚਿਆ ਵੀ ਅਜੇ ਵੀ ਮਹਾਰਾਜ ਨੇ ਮੇਰੀ ਬੇਨਤੀ ਧਿਆਨ ਨਾਲ ਨਹੀਂ ਸੁਣੀ। ਫਿਰ ਜਿਹੜੇ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਸੰਗਤ ਲਾਈਨ ਵਿੱਚ ਖੜ੍ਹੀ ਸੀ, ਉਹਨਾਂ ਦੇ ਵਿੱਚ ਲੱਗ ਜਾਣਾ ਕੀਤਾ। ਵਾਰੀ ਆਈ, ਫਿਰ ਬੇਨਤੀ ਕਰਨ ਲੱਗਿਆ, ਮਹਾਰਾਜ ਮੈਂ ਤੀਜੀ ਵਾਰ ਬੇਨਤੀ ਕਰਨ ਲੱਗਿਆ, ਮੇਰਾ ਮਨ ਨਹੀਂ ਟਿਕਦਾ। ਸਤਿਗੁਰੂ ਕਹਿੰਦੇ, ਗੁਰਸਿੱਖਾ ਤੇਰਾ ਨਗਰ ਵੀ ਧੰਨ ਹੈ। ਕਹਿਣ ਲੱਗਿਆ, ਮਹਾਰਾਜ ਮੈਨੂੰ ਸਮਝ ਨਹੀਂ ਆਈ, ਮੈਂ ਤੀਸਰੀ ਵਾਰ ਆ ਕਰਕੇ ਤੁਹਾਨੂੰ ਇਹ ਬੇਨਤੀ ਕਰ ਰਿਹਾ ਕਿ ਮੇਰਾ ਮਨ ਨਹੀਂ ਟਿਕਦਾ। ਪਹਿਲਾਂ ਤੁਸੀਂ ਮੈਨੂੰ ਕਿਹਾ ਤੂੰ ਧੰਨ ਹੈ, ਫਿਰ ਕਿਹਾ ਤੇਰਾ ਪਰਿਵਾਰ ਧੰਨ ਹੈ, ਹੁਣ ਕਹਿ ਰਹੇ ਹੋ ਮੇਰਾ ਨਗਰ ਵੀ ਧੰਨ ਹੈ। ਪਰ ਮਹਾਰਾਜ ਮੇਰਾ ਮਨ ਨਹੀਂ ਟਿਕਦਾ, ਇਸ ਸਵਾਲ ਦਾ ਉੱਤਰ ਤਾਂ ਮੈਨੂੰ ਮਿਲਿਆ ਨਹੀਂ। ਸਤਿਗੁਰੂ ਕਹਿੰਦੇ, ਗੁਰਸਿੱਖਾ ਤੂੰ ਬਾਣੀ ਪੜ੍ਹਦਾ ਹੈ, ਅੰਮ੍ਰਿਤ ਵੇਲੇ ਉੱਠ ਕਰਕੇ ਬਾਣੀ ਪੜ੍ਹਦਾ ਹੈ, ਸੇਵਾ ਸਿਮਰਨ ਕਰਦਾ ਹੈ, ਤੈਨੂੰ ਇੰਨੀ ਤਾਂ ਸਮਝ ਪੈ ਗਈ ਵੀ ਮੇਰਾ ਮਨ ਵੀ ਹੈਗਾ। ਨਹੀਂ ਤਾਂ ਦੁਨੀਆ ਦੇ ਵਿੱਚ ਲੋਕਾਂ ਨੂੰ ਇਹ ਪਤਾ ਹੀ ਨਹੀਂ, ਉਹ ਆਪਣੇ ਤਨ ਨੂੰ ਹੀ ਸਭ ਕੁਝ ਸਮਝੀ ਜਾਂਦੇ ਨੇ। ਉਹ ਆਪਣੇ ਸਰੀਰ ਦੇ ਨਾਲ ਇੰਨਾ ਮੋਹ ਪਾ ਕੇ ਰੱਖਦੇ ਨੇ, ਉਹਨਾਂ ਨੂੰ ਮਨ ਦਾ ਪਤਾ ਹੀ ਨਹੀਂ ਲੱਗਦਾ ਵੀ ਇਸ ਸਰੀਰ ਦੇ ਅੰਦਰ ਕੋਈ ਮਨ ਵੀ ਹੈਗਾ। ਉਹ ਮਨ ਚੰਚਲ ਆ, ਉਹ ਮਨ ਮੈਲਾ ਹੈ, ਔਗਣਾਂ ਦੇ ਨਾਲ ਭਰਿਆ। ਜਿੱਥੇ ਤੈਨੂੰ ਬਾਣੀ ਨੇ ਇਹ ਸੋਝੀ ਦਿੱਤੀ ਹੈ ਵੀ ਇਸ ਸਰੀਰ ਦੇ ਅੰਦਰ ਇੱਕ ਮਨ ਹੈ, ਜਦੋਂ ਰੋਗ ਦਾ ਪਤਾ ਲੱਗ ਜਾਵੇ ਫਿਰ ਦਾਰੂ ਵੀ ਪ੍ਰਾਪਤ ਹੋ ਜਾਵੇ। ਜਦੋਂ ਅਸੀਂ ਬਾਣੀ ਪੜ੍ਹਨੀ ਹੈ, ਸਾਵਧਾਨੀ ਬਹੁਤ ਜ਼ਰੂਰੀ ਹੈ। ਗੁਰੂ ਸਾਹਿਬ ਕੀ ਕਹਿ ਰਹੇ ਨੇ? ਨਹੀਂ ਤਾਂ ਬਾਣੀ ਪੜ੍ਹਦੇ ਦੇਖੀਦਾ ਹੈ ਸਾਧ ਸੰਗਤ, ਗੁਰੂ ਮਹਾਰਾਜ ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀਐ। ਉਹ ਕੇਵਲ ਆਪਣੇ ਆਪ ਨੂੰ ਲੱਦਦੇ ਰਹਿੰਦੇ ਨੇ, ਬਾਣੀ ਪੜ੍ਹਨ ਤੱਕ ਸੀਮਤ ਨੇ। ਕਹਿੰਦੇ ਵੀ ਮੈਂ ਇੰਨੇ ਪਾਠ ਕਰ ਲੈਨਾ, ਮੈਂ ਇੰਨੀ ਬਾਣੀ ਪੜ੍ਹ ਲੈਨਾ, ਪਰ ਜੀਵਨ ਅੰਦਰ ਬਿਲਕੁਲ ਵੀ ਤਬਦੀਲੀ ਨਹੀਂ ਆਉਂਦੀ। ਸਤਿਗੁਰੂ ਸਾਨੂੰ ਇੱਥੇ ਸੁਚੇਤ ਕਰਦੇ ਨੇ, ਭਾਈ ਜਦੋਂ ਤੂੰ ਗੁਰੂ ਘਰ ਆਉਣਾ ਹੈ, ਹੋਰ ਸਾਰੇ ਖਿਆਲ ਛੱਡ ਦੇ, ਆਪਣੇ ਦੁਨੀਆਦਾਰ ਖਿਆਲ ਛੱਡ ਦੇ, ਹੋਰ ਫੁਰਨਿਆਂ ਨੂੰ ਭੁਲਾ ਦੇਣਾ ਕਰ। ਇਹ ਚੇਤੇ ਰੱਖ ਕਿ ਮੈਂ ਗੁਰੂ ਦੇ ਕੋਲੋਂ ਕੁਝ ਲੈਣ ਵਾਸਤੇ ਆਇਆ, ਜੋ ਗੁਰੂ ਨੇ ਮੈਨੂੰ ਦਿੱਤਾ ਹੈ ਮੈਂ ਉਹ ਲੈ ਕੇ ਜਾਣਾ ਹੈ। ਤੇ ਸਤਿਗੁਰੂ ਸਾਨੂੰ ਕੀ ਦਿੰਦੇ ਨੇ? ਉਪਦੇਸ਼। ਉਪਦੇਸ਼ ਦਿੰਦੇ ਨੇ ਮਹਾਰਾਜ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਹੇ ਮਿੱਤਰ, ਪਰਮਾਤਮਾ ਦੀ ਵਡਿਆਈ ਕਰ, ਸਾਵਧਾਨ ਹੋ ਕਰਕੇ, ਇਕਾਗਰ ਚਿੱਤ ਹੋ ਕਰਕੇ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ। ਇਹ ਜਿਹੜੀ ਸੁਖਮਨੀ ਸਾਹਿਬ ਬਾਣੀ ਹੈ, ਮਹਾਰਾਜ ਕਹਿੰਦੇ ਇਹਦੇ ਵਿੱਚ ਗੋਬਿੰਦ ਪਰਮਾਤਮਾ ਦੇ ਗੁਣ ਹਨ, ਪਰਮਾਤਮਾ ਦਾ ਨਾਮ ਹੈ ਤੇ ਸਹਿਜ ਕਹਿੰਦੇ ਪਰਮਾਤਮਾ ਦਾ ਗਿਆਨ ਹੈ। ਇਹਦੇ ਵਿੱਚ ਤਿੰਨ ਵਸਤੂਆਂ ਨੇ। ਕਿਹੜੀਆਂ? ਇੱਕ ਪਰਮਾਤਮਾ ਦੇ ਗੁਣ, ਇੱਕ ਪਰਮਾਤਮਾ ਦਾ ਨਾਮ ਅਤੇ ਇੱਕ ਸਹਿਜ ਪਰਮਾਤਮਾ ਦਾ ਗਿਆਨ ਹੈ। ਜਿਸ ਮਨ ਬਸੈ ਸੋ ਹੋਤ ਨਿਧਾਨ। ਜਿਹਦੇ ਮਨ ਅੰਦਰ ਸੁਖਮਨੀ ਸਾਹਿਬ ਵਸ ਜਾਂਦੀ ਹੈ, ਸਤਿਗੁਰੂ ਕਹਿੰਦੇ ਸੋ ਹੋਤ ਨਿਧਾਨ, ਉਹ ਭਾਈ ਸਾਰੇ ਖਜ਼ਾਨੇ ਪ੍ਰਾਪਤ ਕਰ ਲੈਂਦਾ ਹੈ। ਸਰਬ ਇੱਛਾ ਤਾ ਕੀ ਪੂਰਨ ਹੋਏ, ਫਿਰ ਉਹਦੀਆਂ ਸਾਰੀਆਂ ਦੁਨਿਆਵੀ ਇੱਛਾ ਪੂਰੀਆਂ ਹੋ ਜਾਂਦੀਆਂ। ਇਹ ਸੁਖਮਨੀ ਸਾਹਿਬ ਬਾਣੀ ਨੂੰ ਪੜ੍ਹਨ ਦਾ ਫਲ ਹੈ ਕਿ ਉਹਦੇ ਮਨ ਵਿੱਚ ਜੋ ਵੀ ਇੱਛਾ ਹੁੰਦੀਆਂ ਨੇ, ਉਹ ਸਾਰੀਆਂ ਪੂਰਨ ਹੋ ਜਾਂਦੀਆਂ। ਪ੍ਰਧਾਨ ਪੁਰਖ ਪ੍ਰਗਟ ਸਭ ਲੋਏ, ਫਿਰ ਉਹ ਸਾਰਿਆਂ ਵਿੱਚ ਪ੍ਰਧਾਨ ਪੁਰਖ ਹੋ ਜਾਂਦਾ ਹੈ।
ਪ੍ਰਧਾਨ ਕਹਿੰਦੇ ਨੇ ਸਰੋਮਣੀ, ਜਿਹੜਾ ਸਾਰਿਆਂ ਵਿੱਚ ਜਾਣਿਆ ਜਾਂਦਾ ਹੈ। ਪ੍ਰਗਟ ਸਭ ਲੋਏ, ਸਾਰੇ ਲੋਕਾਂ ਵਿੱਚ ਉਹਨੂੰ ਜਾਣਦੇ ਨੇ, ਸਾਰੇ ਲੋਕਾਂ ਵਿੱਚ ਉਹਦਾ ਜਸ ਬਣ ਜਾਂਦਾ ਹੈ। ਹੁਣ ਦੇਖੋ ਭਗਤ ਕਬੀਰ ਜੀ, ਉਹ ਕਿੱਥੇ ਹੋਏ ਨੇ? ਬਨਾਰਸ ਕਾਂਸੀ ਵਿੱਚ। ਕਿੰਨਾ ਸਮਾਂ ਹੋ ਗਿਆ। ਭਗਤ ਫਰੀਦ ਜੀ ਪਾਕ ਪਟਨ ਵਿੱਚ, ਭਗਤ ਨਾਮਦੇਵ ਜੀ ਨਰਸਰੀ ਬਾਹਮਣੀ, ਜਿਹੜਾ ਹਜੂਰ ਸਾਹਿਬ ਤੋਂ ਵੀ ਕਿੰਨਾ ਦੂਰ ਹੈ। ਪਰ ਮਹਾਰਾਜ ਕਹਿੰਦੇ ਉਹਨਾਂ ਭਗਤਾਂ ਨੂੰ ਸਭ ਥਾਵਾਂ ਤੇ ਜਾਣਿਆ ਜਾਂਦਾ ਹੈ, ਉਹਨਾਂ ਦਾ ਜਸ ਸਭ ਥਾਵਾਂ ਤੇ ਸੁਣਿਆ ਜਾਂਦਾ ਹੈ। ਸਭ ਤੇ ਊਚ ਪਾਏ ਅਸਥਾਨ, ਫਿਰ ਉਹ ਸਾਰਿਆਂ ਤੋਂ ਉੱਚਾ ਅਸਥਾਨ ਕਿਹੜਾ ਹੈ? ਤੁਰੀਆ ਅਵਸਥਾ। ਤੁਰੀਆ ਅਵਸਥਾ ਕਹਿੰਦੇ ਤਿੰਨਾਂ ਗੁਣਾਂ ਤੋਂ ਅਤੀਤ ਹੋ ਜਾਣਾ। ਕੇਵਲ ਉਹਨਾਂ ਦੀ ਸੁਰਤ ਪਰਮਾਤਮਾ ਵਿੱਚ ਲੀਨ ਰਹਿੰਦੀ ਹੈ, ਉਹ ਸੰਸਾਰ ਦੇ ਵਿੱਚ ਮਾਇਆ ਵੀ ਬਿਰਤੀ ਕਰਕੇ ਨਹੀਂ ਵਿਚਰਦੇ। ਬਹੁਰ ਨਾ ਹੋਵੈ ਆਵਨ ਜਾਨ, ਫਿਰ ਮਹਾਰਾਜ ਕਹਿੰਦੇ ਉਹਨਾਂ ਦਾ ਦੁਨੀਆ ਵਿੱਚ ਦੁਬਾਰਾ ਆਉਣਾ ਜਾਣਾ ਨਹੀਂ ਹੁੰਦਾ, ਜੰਮਣ ਮਰਨਾ ਸਾਰਾ ਹੀ ਮੁੱਕ ਜਾਂਦਾ ਹੈ ਭਾਈ। ਹਰ ਧਨ ਖਾਟ ਚੱਲੈ ਜਨ ਸੋਏ, ਉਹ ਜਿਹੜੇ ਜਨ ਪ੍ਰਭੂ ਦੇ ਪਿਆਰੇ ਹਨ, ਹਰੀ ਦੇ ਨਾਮ ਰੂਪ ਧਨ ਨੂੰ ਖੱਟ ਕਰਕੇ ਇੱਥੋਂ ਸੰਸਾਰ ਤੋਂ ਜਾਂਦੇ, ਖਾਲੀ ਹੱਥ ਨਹੀਂ ਜਾਂਦੇ। ਇੱਥੋਂ ਦੁਨੀਆ ਤੋਂ ਜਾਣ ਲੱਗਿਆਂ ਨਾਮ ਰੂਪ ਧਨ ਨੂੰ ਆਪਣੇ ਹਿਰਦੇ ਰੂਪ ਪੱਲੇ ਦੇ ਵਿੱਚ ਬੰਨ੍ਹ ਕੇ ਜਾਂਦੇ ਹਨ। ਨਾਨਕ ਜਿਸਹਿ ਪ੍ਰਾਪਤ ਹੋਏ, ਸਤਿਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਿਸ ਨੂੰ ਇਹ ਅੰਮ੍ਰਿਤ ਬਾਣੀ ਆਪਣੇ ਜੀਵਨ ਅੰਦਰ ਪ੍ਰਾਪਤ ਹੋ ਜਾਂਦੀ ਹੈ, ਜਿਹੜਾ ਇਸ ਬਾਣੀ ਦਾ ਨੇਮ ਬਣਾ ਲੈਂਦਾ ਹੈ। ਸਾਧ ਸੰਗਤ, ਜਿਵੇਂ ਸੰਤ ਗਿਆਨੀ ਮੱਘਰ ਸਿੰਘ ਜੀ ਮਹਾਂਪੁਰਖ ਹੋਏ, ਜਿਹੜੇ 17 ਪਾਠ ਰੋਜ਼ਾਨਾ ਸ੍ਰੀ ਸੁਖਮਨੀ ਸਾਹਿਬ ਦੇ ਕਰਿਆ ਕਰਦੇ ਸਨ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਬਾਣੀ ਦਾ ਨੇਮ ਬਣਾ ਲੈਂਦੇ ਨੇ, ਉਹਨਾਂ ਨੂੰ ਇਹ ਧਨ ਪ੍ਰਾਪਤ ਹੋ ਜਾਂਦਾ ਹੈ। ਖੇਮ ਸਾਂਤ ਰਿੱਧ ਨਵ ਨਿਧ, ਫਿਰ ਉਹਨਾਂ ਦੀ ਖੇਮ ਰੱਖਿਆ ਹੁੰਦੀ ਹੈ, ਸ਼ਾਂਤ ਉਹਨਾਂ ਦਾ ਚਿੱਤ ਹਿਰਦਾ ਸ਼ਾਂਤ ਹੋ ਜਾਂਦਾ ਹੈ, ਉਹਨਾਂ ਨੂੰ ਨੌ ਨਿਧੀਆਂ ਪ੍ਰਾਪਤ ਹੋ ਜਾਂਦੀਆਂ ਨੇ ਤੇ ਰਿੱਧੀਆਂ ਪ੍ਰਾਪਤ ਹੋ ਜਾਂਦੀਆਂ। ਬੁੱਧ ਗਿਆਨ ਸਰਬ ਤਹਿ ਸਿੱਧ, ਉਹਨਾਂ ਦੀ ਗਿਆਨ ਵਾਲੀ ਬੁੱਧੀ ਬਣ ਜਾਂਦੀ ਹੈ। ਇਹ ਸਤਿਗੁਰੂ ਸਾਨੂੰ ਫਲ ਦੱਸਦੇ ਨੇ। ਦੇਖੋ ਅਸੀਂ ਕਿੰਨੀ ਬਾਣੀ ਪੜ੍ਹਦੇ ਹਾਂ, ਬਾਣੀ ਦੇ ਵਿੱਚ ਕਿਤੇ ਕਿਤੇ ਸਾਨੂੰ ਮਹਾਰਾਜ ਨੇ ਭੇਦ ਦਿੱਤਾ ਕਿ ਇਸ ਬਾਣੀ ਨੂੰ ਪੜ੍ਹਨ ਦਾ ਫਲ ਕੀ ਹੈ।
ਸ੍ਰੀ ਸੁਖਮਨੀ ਸਾਹਿਬ ਬਾਣੀ ਨੂੰ ਪੜ੍ਹਨ ਦਾ ਫਲ ਕੀ ਹੈ, ਮਹੱਤਵ ਕੀ ਹੈ? ਸਤਿਗੁਰੂ ਕਹਿੰਦੇ ਸਰਬ ਤਹਿ ਸਿੱਧ, ਉਹਨੂੰ ਸਾਰੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਵਿੱਦਿਆ ਤਪ ਜੋਗ ਪ੍ਰਭ ਧਿਆਨ, ਉਹਨੂੰ 64 ਤਰ੍ਹਾਂ ਦੀ ਜਿਹੜੀ ਵਿੱਦਿਆ ਹੈ ਉਹ ਵੀ ਪ੍ਰਾਪਤ ਹੋ ਜਾਂਦੀ ਹੈ। ਸ਼ਾਸਤਰ ਵਿੱਦਿਆ, ਅਸਤਰ ਵਿੱਦਿਆ ਤੇ ਜਿਹੜੀ ਸੰਸਾਰਕ ਪੜ੍ਹਾਈ ਹੈ ਇਹ ਵੀ ਪ੍ਰਾਪਤ ਹੋ ਜਾਂਦੀ ਹੈ। ਤਪ ਸਾਰੇ ਤਰ੍ਹਾਂ ਦਾ ਉਹਦਾ ਤਪ ਵੀ ਹੋ ਜਾਂਦਾ ਹੈ। ਉਹਦੇ ਸਾਰੇ ਤਰ੍ਹਾਂ ਦੇ ਯੋਗ ਹੋ ਜਾਂਦੇ ਨੇ, ਹਠ ਯੋਗ, ਰਾਜ ਯੋਗ, ਲੈ ਯੋਗ। ਪ੍ਰਭ ਧਿਆਨ, ਉਹਦਾ ਪ੍ਰਭੂ ਪਰਮਾਤਮਾ ਦੇ ਨਾਲ ਹਰ ਸਮੇਂ ਧਿਆਨ ਜੁੜਿਆ ਰਹਿੰਦਾ ਹੈ, ਜਿਹੜਾ ਇਸ ਬਾਣੀ ਨੂੰ ਪੜ੍ਹਦਾ ਹੈ। ਗਿਆਨ ਸ੍ਰੇਸ਼ਟ ਊਤਮ ਇਸਨਾਨ, ਉਹਦਾ ਗਿਆਨ ਸਾਰਿਆਂ ਤੋਂ ਸ੍ਰੇਸ਼ਟ ਹੋ ਜਾਂਦਾ ਹੈ। ਜਿਹੜਾ ਸ੍ਰੇਸ਼ਟ ਗਿਆਨ ਹੈ ਨਾ, ਤਤ ਗਿਆਨ, ਉਹਨੂੰ ਪ੍ਰਾਪਤ ਹੋ ਜਾਂਦਾ ਹੈ ਤੇ ਉਹਦਾ ਉੱਤਮ ਇਸ਼ਨਾਨ ਹੁੰਦਾ ਹੈ, ਜਿਹੜਾ ਉਹਨੂੰ ਹੋਰ ਕੋਈ ਕਰਮ ਕਰਨ ਦੀ ਲੋੜ ਨਹੀਂ ਹੈ। ਸੁਣਿਆ 8 60 ਕਾ ਇਸ਼ਨਾਨ, 68 ਤੀਰਥਾਂ ਦਾ ਉਹਨੂੰ ਇਸ਼ਨਾਨ ਪ੍ਰਾਪਤ ਹੋ ਜਾਂਦਾ ਹੈ। ਚਾਰ ਪਦਾਰਥ ਕਮਲ ਪ੍ਰਗਾਸ, ਧਰਮ ਅਰਥ ਕਾਮ ਮੋਖ, ਇਹ ਚਾਰ ਪਦਾਰਥ ਮੰਨੇ ਜਾਂਦੇ ਨੇ, ਇਹ ਵੀ ਉਹਨੂੰ ਆ ਕਰਕੇ ਪ੍ਰਾਪਤ ਹੋ ਜਾਂਦੇ ਨੇ। ਉਹਦਾ ਹਿਰਦਾ ਜਿਹੜਾ ਕਮਲ ਹੈ, ਜਿਵੇਂ ਕਮਲ ਦਾ ਫੁੱਲ ਸੂਰਜ ਚੜ੍ਹਨ ਦੇ ਨਾਲ ਖਿੜ ਜਾਂਦਾ ਹੈ ਨਾ, ਇਸ ਤਰ੍ਹਾਂ ਉਹਦੇ ਹਿਰਦੇ ਵਿੱਚ ਬ੍ਰਹਮ ਦਾ ਸੂਰਜ ਚੜ੍ਹ ਜਾਂਦਾ ਹੈ। ਜਦੋਂ ਗਿਆਨ ਰੂਪ ਕਿਰਨ ਉਹਦੇ ਹਿਰਦੇ ਰੂਪ ਕਮਲ ਤੇ ਪੈਂਦੀ ਹੈ ਤਾਂ ਉਹਦਾ ਹਿਰਦਾ ਰੂਪ ਕਮਲ ਸਾਧ ਸੰਗਤ ਅਪੇਖਿਆ, ਕਰੁਣਾ, ਮਦਤਾ, ਇਹਨਾਂ ਪੰਖੜੀਆਂ ਦੇ ਨਾਲ ਖਿੜ ਜਾਂਦਾ ਹੈ। ਸਭ ਕੈ ਮਧ ਸਗਲ ਤੇ ਉਦਾਸ, ਫਿਰ ਉਹ ਸਾਰਿਆਂ ਦੇ ਵਿੱਚ ਰਹਿੰਦਾ ਹੈ, ਸੰਸਾਰ ਦੇ ਵਿੱਚ, ਪਰਿਵਾਰ ਵਿੱਚ ਰਹਿੰਦਾ ਹੈ, ਕੰਮ ਧੰਦੇ ਕਰਦਾ ਹੈ, ਪਰ ਸਗਲ ਤੇ ਉਦਾਸ, ਸਾਰਿਆਂ ਤੋਂ ਉਦਾਸ ਬਿਰਤੀ, ਤਿਆਗ ਬਿਰਤੀ ਕਰਕੇ ਰੱਖਦਾ ਹੈ। ਸੁੰਦਰ ਚਤੁਰ ਤਤ ਕਾ ਬੇਤਾ, ਉਹਦਾ ਹਿਰਦਾ ਸੁੰਦਰ ਹੋ ਜਾਂਦਾ ਹੈ ਸ਼ੁਭ ਗੁਣਾਂ ਦੇ ਨਾਲ, ਉਹ ਚਤੁਰ ਸਿਆਣਾ ਹੋ ਜਾਂਦਾ ਹੈ। ਤਤ ਕਾ ਬੇਤਾ, ਤਤ ਜੋ ਸਰੂਪ ਹੈ ਉਹਦੇ ਬੇਤਾ ਜਾਣਨ ਵਾਲਾ ਹੋ ਜਾਂਦਾ ਹੈ। ਸਮਦਰਸੀ ਏਕ ਦ੍ਰਿਸ਼ਟੇਤਾ, ਉਹਦੀ ਜਿਹੜੀ ਦ੍ਰਿਸ਼ਟੀ ਹੈ ਸਮਦ੍ਰਿਸ਼ਟੀ ਹੋ ਜਾਂਦੀ ਹੈ, ਸਾਰਿਆਂ ਵਿੱਚ ਇੱਕ ਬ੍ਰਹਮ ਨੂੰ ਦੇਖਦਾ ਹੈ। ਜੋ ਇੱਕ ਪਰਮਾਤਮਾ ਸਾਰਿਆਂ ਵਿੱਚ ਸਮਾਇਆ ਹੋਇਆ ਨਾ ਜੋਤ ਰੂਪ ਹੋ ਕਰਕੇ, ਉਹਨੂੰ ਸਾਰਿਆਂ ਅੰਦਰ ਪਰਮਾਤਮਾ ਦੀ ਜੋਤ ਹੀ ਨਜ਼ਰ ਆਉਂਦੀ ਹੈ। ਇਹ ਫਲ ਤਿਸ ਜਨ ਕੈ ਮੁਖ ਭਨੇ। ਸਤਿਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਇਹ ਜਿਹੜੇ ਫਲ ਨੇ ਨਾ ਉਸ ਜਨ ਦੇ ਵਾਸਤੇ ਮੁਖ ਤੋਂ ਕਹੇ ਨੇ। ਗੁਰ ਨਾਨਕ ਨਾਮ ਬਚਨ ਮਨ ਸੁਣੇ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ ਵਾਲੇ ਬਚਨ ਤੇ ਮਨ ਕਰਕੇ ਸੁਣੇ ਹਨ। ਜਿਨ੍ਹਾਂ ਨੇ ਗੁਰ ਨਾਨਕ ਨਾਮ ਬਚਨ, ਜਿਹੜੇ ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਬਾਣੀ ਵਿੱਚ ਬਚਨ ਆਖੇ ਨੇ, ਮੁਖ ਭਣੇ, ਆਪਣੇ ਮੁਖ ਤੋਂ ਕਹੇ ਹਨ, ਮਨ ਸੁਣੇ ਤੇ ਮਨ ਕਰਕੇ ਸੁਣੇ ਹਨ। ਪਹਿਲਾਂ ਮੁਖ ਦੇ ਨਾਲ ਕਹੇ, ਫਿਰ ਸੁਣਿਆ ਵੀ ਹੈ ਹਿਰਦੇ ਕਰਕੇ। ਇਹ ਫਲ ਤਿਸ ਜਨ ਕੈ, ਇਹ ਜਿਹੜੇ ਫਲ ਨੇ ਉੱਪਰ ਦੱਸੇ ਨੇ, ਮਹਾਰਾਜ ਕਹਿੰਦੇ ਉਸ ਪ੍ਰਭੂ ਦੇ ਜਨ ਪਿਆਰੇ ਨੂੰ ਪ੍ਰਾਪਤ ਹੋ ਜਾਂਦੇ। ਇਹੋ ਨਿਧਾਨ ਜਪੈ ਮਨ ਕੋਏ। ਇਹੋ ਨਿਧਾਨ ਜਿਹੜਾ ਇਹ ਸੁਖਮਨੀ ਸਾਹਿਬ ਦਾ ਖਜ਼ਾਨਾ ਹੈ, ਜਿਹੜਾ ਮਨ ਕਰਕੇ ਜਪੇਗਾ, ਕੇਵਲ ਰਸਨਾ ਕਰਕੇ ਨਹੀਂ ਵੀ ਸੁਖਮਨੀ ਸਾਹਿਬ ਪੜ੍ਹ ਲਿਆ, ਨਹੀਂ, ਮਨ ਕਰਕੇ, ਮਨ ਦੇ ਵਿਚਾਰ ਕਰਕੇ, ਮਨ ਜਦੋਂ ਵਿੱਚ ਸ਼ਾਮਲ ਹੋਵੇਗਾ, ਜਦੋਂ ਰਸਨਾ ਦੇ ਨਾਲ ਮਨ ਜੁੜਿਆ ਹੋਵੇਗਾ, ਇਹੋ ਸਭ ਜੁਗ ਮਹਿ ਤਾ ਕੀ ਗਤ ਹੋਏ। ਮਹਾਰਾਜ ਕਹਿੰਦੇ ਸਾਰੇ ਯੁੱਗਾਂ ਵਿੱਚ ਉਹਦੀ ਗਤ ਮੁਕਤੀ ਹੋ ਜਾਵੇ। ਉਹ ਜਿਹੜੇ ਜੀਵ ਜੁਗਾਂ ਜੁਗਾਂ ਤੋਂ ਵਿਛੜੇ ਹੋਏ ਨੇ ਪਰਮਾਤਮਾ ਨਾਲੋਂ, ਉਹਨਾਂ ਦੀ ਗਤ ਮੁਕਤੀ ਹੋ ਜਾਏਗੀ। ਗੁਣ ਨੇ ਗੋਬਿੰਦ ਨਾਮ ਧੁਨ ਬਾਣੀ। ਹੇ ਭਾਈ, ਇਸ ਬਾਣੀ ਅੰਦਰ ਗੋਬਿੰਦ ਪਰਮਾਤਮਾ ਦੇ ਗੁਣ ਹਨ ਤੇ ਨਾਮ, ਨਾਮ ਦੀ ਧੁਨੀ ਹੈ। ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਹੈ ਨਾ, ਉਹਦੇ ਵਿੱਚ ਪਰਮਾਤਮਾ ਦੇ ਗੁਣ ਤੇ ਨਾਮ ਦੀ ਧੁਨੀ ਹੈ। ਸਿਮਰਤ ਸ਼ਾਸਤਰ ਵੇਦ ਵਖਾਣੀ। ਜਿਹੜੇ ਗੁਣ ਸਿਮਰਤੀਆਂ ਦੇ ਵਿੱਚ, ਜਿਹੜੀਆਂ 27 ਸਿਮਰਤੀਆਂ, 6 ਸ਼ਾਸਤਰ, 4 ਵੇਦ, ਉਹਨਾਂ ਨੇ ਕਥਨ ਕੀਤੇ ਨੇ ਨਾ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ, ਉਹ ਨਾਮ ਇਸ ਬਾਣੀ ਵਿੱਚ ਆਖਿਆ ਗਿਆ ਹੈ। ਸਗਲ ਮਤਾਂਤ ਕੇਵਲ ਹਰ ਨਾਮ। ਮਹਾਰਾਜ ਕਹਿੰਦੇ ਜਿੰਨੇ ਮਤਾਂਤ ਸਿਧਾਂਤ ਹਨ, ਦੁਨੀਆ ਵਿੱਚ ਜਿੰਨੇ ਵੀ ਸਿਧਾਂਤ ਹਨ, ਕੇਵਲ ਹਰ ਨਾਮ, ਉਹਨਾਂ ਵਿੱਚ ਕੇਵਲ ਹਰੀ ਪਰਮਾਤਮਾ ਦਾ ਨਾਮ ਹੀ ਸ੍ਰੇਸ਼ਟ ਹੈ, ਉੱਤਮ ਹੈ। ਗੋਬਿੰਦ ਭਗਤ ਕੈ ਮਨ ਬਿਸਰਾਮ। ਉਹ ਨਾਮ ਜਿਹੜੇ ਗੋਬਿੰਦ ਪਰਮਾਤਮਾ ਦੇ ਭਗਤ ਹਨ, ਉਹਨਾਂ ਦੇ ਮਨ ਵਿੱਚ ਵਿਸ਼ਰਾਮ ਕਰਦੇ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ। ਜਿਹੜੇ ਗੁਰਮੁਖ ਸਾਧ ਸੰਗਤ ਕਰਦੇ ਨੇ, ਉਹਨਾਂ ਦੇ ਸਤਿਗੁਰੂ ਮਹਾਰਾਜ ਦੇ ਕਹਿੰਦੇ ਕਰੋੜਾਂ ਅਪਰਾਧ ਪਾਪ ਮਿਟ ਜਾਂਦੇ ਨੇ। ਸੰਤ ਕਿਰਪਾ ਤੇ ਜਮ ਤੇ ਛੁਟੈ। ਸੰਤ ਪਰਮਾਤਮਾ ਦੇ ਪਿਆਰੇ ਮਹਾਤਮਾ, ਸਵਾਸ ਸਵਾਸ ਨਾਮ ਜਪਣ ਵਾਲੇ, ਉਹਨਾਂ ਦੀ ਕਿਰਪਾ ਦੇ ਨਾਲ ਉਹ ਜਮ ਤੋਂ ਛੁੱਟ ਜਾਂਦੇ ਹਨ। ਜਾ ਕੈ ਮਸਤਕ ਕਰਮ ਪ੍ਰਭ ਪਾਏ। ਪਰ ਜਿਹਦੇ ਮਸਤਕ ਮੱਥੇ ਵਿੱਚ ਵਾਹਿਗੁਰੂ ਨੇ ਇਹ ਕਰਮ ਲਿਖਿਆ ਹੋਇਆ ਹੈ, ਧੁਰੋਂ ਇਹ ਲੇਖਾ ਪਾਇਆ ਹੋਇਆ ਹੈ, ਸਾਧ ਸਰਣ ਨਾਨਕ ਤੇ ਆਏ, ਉਹੀ ਉਹਨਾਂ ਗੁਰਮੁਖਾਂ ਦੀ, ਸਾਧੂ ਪੁਰਖਾਂ ਦੀ ਸ਼ਰਨ ਵਿੱਚ ਆਏ ਹੋਏ ਹਨ। ਉਹੀ ਗੁਰਮੁਖਾਂ ਦੀ ਸੰਗਤ ਵਿੱਚ ਆਉਂਦੇ ਨੇ ਜਿਹੜੇ ਪਰਮਾਤਮਾ ਦਾ ਨਾਮ ਜਪਣ ਵਾਲੇ। ਜਿਸ ਮਨ ਬਸੈ ਸੁਨੈ ਲਾਇ ਪ੍ਰੀਤ। ਸਤਿਗੁਰੂ ਕਹਿੰਦੇ ਭਾਈ, ਇਹ ਬਾਣੀ ਜਿਸ ਦੇ ਮਨ ਵਿੱਚ ਵਸ ਜਾਏਗੀ, ਜਿਸ ਮਨ ਬਸੈ ਸੁਨੈ ਲਾਇ ਪ੍ਰੀਤ, ਤੇ ਜਿਹੜਾ ਇਸ ਬਾਣੀ ਨੂੰ ਪ੍ਰੀਤ ਲਾ ਕਰਕੇ ਪ੍ਰੇਮ ਦੇ ਨਾਲ ਸੁਣਨਾ ਕਰੇਗਾ, ਤਿਸ ਜਨ ਆਵੈ ਹਰ ਪ੍ਰਭ ਚੀਤ।
ਉਸ ਜਨ ਪਿਆਰੇ ਦੇ ਹਿਰਦੇ ਵਿੱਚ ਹਰੀ ਪਰਮਾਤਮਾ ਚੇਤੇ ਆਵੇਗਾ। ਅਸੀਂ ਕਹਿੰਦੇ ਹਾਂ ਨਾ, ਮੈਨੂੰ ਪਰਮਾਤਮਾ ਚੇਤੇ ਨਹੀਂ ਰਹਿੰਦਾ, ਨਾਮ ਚੇਤੇ ਨਹੀਂ ਰਹਿੰਦਾ। ਮਹਾਰਾਜ ਕਹਿੰਦੇ ਇਸ ਬਾਣੀ ਦਾ ਮਹੱਤਵ ਇਹ ਹੈ, ਜਿਹੜਾ ਪ੍ਰੇਮ ਨਾਲ ਸੁਣੇਗਾ ਤੇ ਮਨ ਨੂੰ ਜੋੜੇਗਾ, ਮਹਾਰਾਜ ਕਹਿੰਦੇ ਉਹਨੂੰ ਆਪੇ ਹੀ ਪਰਮਾਤਮਾ ਚੇਤੇ ਆਉਣ ਲੱਗ ਜੇ। ਜਨਮ ਮਰਨ ਤਾ ਕਾ ਦੁੱਖ ਨਿਵਾਰੈ, ਉਸ ਦਾ ਜੰਮਣ ਤੇ ਮਰਨ ਦਾ ਜਿਹੜਾ ਦੁੱਖ ਹੈ ਨਾ, ਜਿਹੜਾ ਜੀਵ ਆਤਮਾ ਨੂੰ ਇਹ ਜੰਮਣ ਮਰਨ ਦਾ ਦੁੱਖ ਲੱਗਿਆ ਹੋਇਆ ਸਾਧ ਸੰਗਤ, ਵਾਹਿਗੁਰੂ ਪਰਮਾਤਮਾ ਦੂਰ ਕਰ ਦੇਵੇਗਾ, ਇਹ ਬਾਣੀ ਦੂਰ ਕਰ ਦੇਵੇਗੀ। ਦੁਰਲੱਭ ਦੇਹ ਤਤਕਾਲ ਉਧਾਰੈ, ਇਹ ਜਿਹੜੀ ਦੁਰਲੱਭ ਦੇਹੀ ਹੈ ਨਾ, ਇਹ ਸਰੀਰ ਹੈ ਦੁਰਲੱਭ ਦੇਹੀ, ਜਿਹੜਾ ਮਨੁੱਖਾ ਜਨਮ ਬੜਾ ਔਖਾ ਮਿਲਿਆ ਹੈ, ਮਹਾਰਾਜ ਕਹਿੰਦੇ ਤਤਕਾਲ ਛੇਤੀ ਹੀ ਇਹਦਾ ਉਧਾਰ ਕਰ ਲਵੇਗਾ, ਪਾਰ ਉਤਾਰਾ ਹੋ ਜਾਏਗਾ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਉਹਨਾਂ ਦੀ ਸੰਸਾਰ ਦੇ ਅੰਦਰ ਜਿਹੜੀ ਸੋਭਾ ਵਡਿਆਈ ਹੈ, ਇਹ ਨਿਰਮਲ ਹੈ, ਉਜਲ, ਮੈਲ ਤੋਂ ਰਹਿਤ ਹੈ। ਅੰਮ੍ਰਿਤ ਤਾ ਕੀ ਬਾਣੀ, ਉਹਨਾਂ ਦੀ ਜਿਹੜੀ ਬਾਣੀ ਹੈ ਮਹਾਰਾਜ ਕਹਿੰਦੇ ਉਹ ਵੀ ਅੰਮ੍ਰਿਤ, ਮੌਤ ਤੋਂ ਰਹਿਤ ਕਰ ਦੇਣ ਵਾਲੀ ਹੈ। ਏਕ ਨਾਮ ਮਨ ਮਾਹੇ ਸਮਾਨੀ, ਕਿਉਂ? ਉਹਨਾਂ ਦੀ ਬਾਣੀ ਇੱਕ ਨਾਮ ਦੇ ਵਿੱਚ ਸਮਾਈ ਹੋਈ ਹੈ। ਏਕ ਨਾਮ ਮਨ ਮਾਹੇ ਸਮਾਣੀ। ਸਤਿਗੁਰੂ ਜੀ ਕਹਿੰਦੇ ਜਿਹੜੀ ਇਹ ਅੰਮ੍ਰਿਤ ਬਾਣੀ ਹੈ ਨਾ ਪਰਮਾਤਮਾ ਦੀ, ਇੱਕ ਨਾਮ ਦੇ ਵਿੱਚ ਸਮਾਈ ਹੋਈ ਹੈ, ਤੇ ਜਿਹਦਾ ਮਨ ਇਹਦੇ ਵਿੱਚ ਸਮਾ ਜਾਏਗਾ ਉਹ ਬਾਣੀ ਦਾ ਰੂਪ ਹੋ ਜਾਣਗੇ। ਦੂਖ ਰੋਗ ਬਿਨਸੇ ਭੈ ਭਰਮ, ਉਹਦੇ ਜੀਵਨ ਅੰਦਰੋਂ ਦੁੱਖ ਵੀ ਨਾਸ ਹੋ ਜਾਣਗੇ, ਜੰਮਣ ਮਰਨ ਦਾ ਦੁੱਖ ਨਾਸ ਹੋ ਜਾਏਗਾ, ਰੋਗ ਹਉਮੈ ਦਾ ਰੋਗ ਨਾਸ ਹੋ ਜਾਏਗਾ, ਪੰਜ ਤਰ੍ਹਾਂ ਦਾ ਭਰਮ, ਸੱਤ ਤਰ੍ਹਾਂ ਦਾ ਭੈ, ਇਹ ਸਾਰੇ ਨਾਸ ਹੋ ਜਾਣਗੇ। ਸਾਧ ਨਾਮ ਨਿਰਮਲ ਤਾ ਕੇ ਕਰਮ, ਉਹਦਾ ਨਾਮ ਹੈ ਸਾਧੂ, ਉਹਦਾ ਨਾਮ ਹੈ ਸਾਧ, ਜਿਹੜਾ ਨਿਰਮਲ ਪਰਮਾਤਮਾ ਦੇ ਨਾਲ ਮਿਲਣ ਵਾਲੇ ਉੱਜਲ ਕਰਮ ਕਰਦਾ ਹੈ। ਜਿਹੜਾ ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਇਹ ਉੱਜਲ ਕਰਮ ਕਰਦਾ ਹੈ, ਮਹਾਰਾਜ ਕਹਿੰਦੇ ਉਹ ਸਾਧੂ ਹੈ। ਸਭ ਤੇ ਊਚ ਤਾ ਕੀ ਸੋਭਾ ਬਣੀ, ਸਾਰਿਆਂ ਤੋਂ ਉੱਚੀ ਉਸ ਦੀ ਸੰਸਾਰ ਵਿੱਚ ਸੋਭਾ ਵਡਿਆਈ ਬਣ ਗਈ ਹੈ। ਨਾਨਕ ਇਹ ਗੁਣ ਨਾਮ ਸੁਖ ਮਨੀ, ਸਤਿਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ, ਭਾਈ ਇਸ ਬਾਣੀ ਦਾ ਨਾਮ ਅਸੀਂ ਸੁਖਮਣੀ ਰੱਖਿਆ ਹੈ। ਸੁੱਖਾਂ ਦੀ ਮਣੀ, ਜਿਹਦੇ ਵਿੱਚ ਮਣਾ ਗੁਣੀ ਸੁੱਖ ਹੈ। ਜਿਵੇਂ ਅਸੀਂ ਕਹਿੰਦੇ ਹਾਂ, ਇੰਨੇ ਮਣ ਚੀਜ਼ ਲੈ ਕੇ ਆਂਦੀ ਹੈ, ਮਹਾਰਾਜ ਕਹਿੰਦੇ ਮਣਾ ਗੁਣੀ ਸੁੱਖ ਹੈ ਇਹਦੇ ਵਿੱਚ। ਜਿਹੜਾ ਇਸ ਬਾਣੀ ਵਿੱਚ ਆਪਣੇ ਮਨ ਨੂੰ ਰੱਖ ਲਵੇਗਾ, ਉਹਦੇ ਮਨ ਨੂੰ ਵੀ ਬਹੁਤ ਸੁੱਖ ਪ੍ਰਾਪਤ ਹੋਵੇਗਾ। ਇਹ ਸਤਿਗੁਰੂ ਮਹਾਰਾਜ ਜੀ ਨੇ ਸਾਨੂੰ ਸੁਖਮਨੀ ਸਾਹਿਬ ਬਾਣੀ, ਜੋ ਅਸੀਂ ਤਕਰੀਬਨ 2 ਕੁ ਮਹੀਨੇ ਪਹਿਲਾਂ ਆਰੰਭ ਕੀਤੀ ਸੀ ਤੇ ਉਪਦੇਸ਼ ਬਖਸ਼ਿਆ ਹੈ ਭਾਈ। ਸੰਖੇਪ ਵਿਚਾਰਾਂ ਆਪ ਜੀ ਦੇ ਨਾਲ ਸਮਾਂ ਥੋੜਾ ਹੋਣ ਕਰਕੇ ਸਾਂਝੀਆਂ ਕੀਤੀਆਂ ਨੇ। ਬਾਣੀ ਦੇ ਮਹੱਤਵ ਵਾਸਤੇ ਬਹੁਤ ਸਾਖੀਆਂ ਵੀ ਆਉਂਦੀਆਂ ਨੇ।
ਸੋ ਜਿਹੜਾ ਇਸ ਬਾਣੀ ਨੂੰ ਆਪਣੇ ਜੀਵਨ ਅੰਦਰ ਉਪਦੇਸ਼ ਨੂੰ ਧਾਰਨ ਕਰ ਲੈਂਦਾ ਹੈ, ਉਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਸੋ ਸਮਾਪਤੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਰੂਪ ਖਾਲਸਾ ਸਾਧ ਸੰਗਤ ਮਾਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ। ਸਭ ਸੰਗਤਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।